ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਵਿੱਚੋਂ ਨਾ ਲੰਘ ਬਾਈ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ।
ਸਰ, ਕੀ ਨਾਮ ਹੈ ਤੁਹਾਡਾ? ਜਿਹੜਾ ਅੱਜ ਕੈਂਡਲ ਮਾਰਚ ਕੱਢ ਰਹੇ ਹੋ, ਕਿਹਨਾਂ ਵੱਲੋਂ ਕੱਢ ਰਹੇ, ਕੀ ਕਹਿਣਾ ਸਰ?
ਸਾਡੀ ਨਿਊ ਜਨਰੇਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਜੈ ਹਿੰਦ ਜੀ। ਅਸੀਂ ਅੱਜ ਇਹ ਕੈਂਡਲ ਮਾਰਚ ਕੱਢ ਰਹੇ ਆ ਵੀ ਜਿਹੜਾ ਪੁਲਵਾਮਾ ਦੇ ਵਿੱਚ, ਪਹਿਲਗਾਮ ਦੇ ਵਿੱਚ ਜਿਹੜਾ ਅਟੈਕ ਹੋਇਆ ਵਾ ਜੰਮੂ ਕਸ਼ਮੀਰ ਦੇ ਵਿੱਚ, ਉਹਦੇ ਵਿੱਚ ਜਿਹੜੇ ਟੂਰਿਸਟ ਬੰਦਿਆਂ ਨੂੰ ਮਾਰਿਆ ਗਿਆ ਵਾ, ਉਹ ਬਹੁਤ ਨਿੰਦਣਯੋਗ ਹੈ। ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਸਾਨੂੰ ਸਿਰਫ ਜਿਹੜੇ ਨੌਜਵਾਨ ਆ ਹਿੰਦੁਸਤਾਨ ਦੇ, ਉਹਨਾਂ ਨੂੰ ਸਿਰਫ ਇੱਕ ਘੰਟੇ ਦਾ ਸਮਾਂ ਦਿੱਤਾ ਜਾਵੇ, ਇੱਕ ਘੰਟੇ ਦੇ ਵਿੱਚ ਪਾਕਿਸਤਾਨ ਦਾ ਨਾਮੋ ਨਿਸ਼ਾਨ ਖਤਮ ਕਰ ਦਾਂਗੇ।
ਅੱਜ ਦੇ ਕਿੱਥੋਂ ਕੈਂਡਲ ਮਾਰਚ ਚਾਲੂ ਕੀਤਾ, ਕਿੱਥੇ ਖਤਮ ਕੀਤਾ?
ਅਸੀਂ ਭੱਟੀਆ ਹਜੂਰੀ ਬਾਗ ਤੋਂ ਜੀ ਕੈਂਡਲ ਮਾਰਚ ਸ਼ੁਰੂ ਕੀਤਾ, ਜਲੰਧਰ ਬਾਈਪਾਸ ਚੌਂਕ, ਬਾਬਾ ਅੰਬੇਡਕਰ ਸਾਹਿਬ ਚੌਂਕ ਦੇ ਵਿੱਚ ਆ ਕੇ ਬੰਦ ਕੀਤਾ ਜੀ।
ਮਾਹੌਲ ਕਿੱਦਾਂ ਦਾ ਲੱਗ ਰਿਹਾ ਵੀ ਅਹ, ਕਿਹੜੀ ਯਾਤਰਾ ਹੁਣ ਅਮਰਨਾਥ ਦੀ, ਫਰਕ ਪਊਗਾ ਉਹਨੂੰ ਲੱਗੇ?
ਬਿਲਕੁਲ ਪਊਗਾ ਜੀ, ਅਮਰਨਾਥ ਦੀ ਯਾਤਰਾ ਨੂੰ ਫਰਕ ਪਾਉਣ ਲਈ ਇਹ ਸਾਰੀ ਸਾਜ਼ਿਸ਼ ਕੀਤੀ ਗਈ ਹੈ ਜੀ ਪਾਕਿਸਤਾਨ ਵੱਲੋਂ।
ਤੇ ਕਿੱਦਾਂ ਦਾ ਮਾਹੌਲ ਹੁਣ ਤੁਸੀਂ ਕੀ ਕਹਿਣਾ ਚਾਹੋਗੇ, ਆਪਣੇ ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ, ਕੀ ਹੋਣਾ?
ਸਰਕਾਰਾਂ ਨੂੰ ਇਹੀ ਕਹਿਣਾ ਚਾਹਾਂਗੇ ਜੀ ਵੀ ਜਿੱਥੇ ਪਤਾ ਵਾ ਵੀ ਉੱਥੋਂ ਦੀ ਇੰਨੇ ਪੈਸੇ ਆਉਂਦੇ ਆ, ਸਾਰੇ ਉੱਥੇ ਘੁੰਮਣ ਫਿਰਨ ਜਾਂਦੇ ਆ, ਉਹ ਸਰਕਾਰ ਨੂੰ ਇੰਨਾ ਪੈਸਾ ਉੱਥੋਂ ਇਕੱਠਾ ਹੁੰਦਾ ਵਾ, ਸਰਕਾਰ ਨੂੰ ਉੱਥੇ ਸਿਕਿਉਰਿਟੀ ਦਾ ਵੀ ਜ਼ਰੂਰ ਜਿਹੜਾ ਪ੍ਰਬੰਧ ਕਰਨਾ ਚਾਹੀਦਾ ਸੀ। ਕੋਈ ਵੀ ਉੱਥੇ ਆਰਮੀ ਦਾ, ਕੋਈ ਬੀਐਸਐਫ ਦਾ ਕੋਈ ਵੀ ਬੰਦਾ ਉੱਥੇ ਨਹੀਂ ਸੀ। ਜੇ ਕੋਈ ਵੀ ਉੱਥੇ ਦੋ ਚਾਰ ਵੀ ਬੰਦੇ ਹੁੰਦੇ, ਕਿਸੇ ਵੀ ਆਰਮੀ ਦੇ ਹੁੰਦੇ ਜਾਂ ਕਿਸੇ ਵੀ ਸਿਕਿਉਰਿਟੀ ਦੇ ਹੁੰਦੇ, ਤਾਂ ਇੱਦਾਂ ਦਾ ਕੁਝ ਨਾ ਹੁੰਦਾ, ਬਹੁਤ ਜ਼ਿਆਦਾ ਫਰਕ ਪੈਂਦਾ।
ਅਮਿਤ ਸ਼ਾਹ ਜਾ ਕੇ ਆਏ ਉੱਥੇ, ਉਹਨਾਂ ਦਾ ਭਰੋਸਾ ਕਰਕੇ ਆਏ ਕੀ?
ਗ੍ਰਹਿ ਮੰਤਰੀ ਤੋਂ ਕੀ ਆਸ਼ਵਾਸਨ ਚਾਹੁੰਦੇ ਹੋ ਤੁਸੀਂ?
ਗ੍ਰਹਿ ਮੰਤਰੀ ਤੋਂ ਤਾਂ ਆਪਾਂ ਇਹੀ ਕਹਿੰਦੇ ਆ ਜੀ, ਮੋਦੀ ਸਾਹਿਬ ਆ, ਆਪਣੇ ਗ੍ਰਹਿ ਮੰਤਰੀ ਆ, ਅਮਿਤ ਸ਼ਾਹ ਜੀ ਆ, ਵੀ ਇਹ ਜਿਹੜੇ ਹੈਗੇ ਆ ਆਤੰਕਵਾਦ ਨੂੰ ਖਤਮ ਕਰਨ। ਬਿਲਕੁਲ ਜਿਹੜਾ ਇੱਦਾਂ ਨਹੀਂ ਹੋਣਾ ਚਾਹੀਦਾ ਵਾ। ਜਿਹੜੇ ਵਪਾਰੀ ਵਿਚਾਰੇ ਘੁੰਮਣ ਗਏ ਆ, ਆਮ ਬੰਦੇ ਜਿਹੜੇ ਪੈਸੇ ਇਕੱਠੇ ਕਰ ਕਰਕੇ ਘੁੰਮਣ ਗਏ ਵੀ ਅਸੀਂ ਘੁੰਮਣ ਜਾਣਾ ਜੀ ਜੰਮੂ ਕਸ਼ਮੀਰ, ਉਹ ਘੁੰਮਣ ਫਿਰਨ ਵਾਸਤੇ ਗਏ ਬੰਦਿਆਂ ਨੂੰ ਮਾਰ ਦਿੱਤਾ ਵਾ, ਬਹੁਤ ਗਲਤ ਹੋਇਆ ਜੀ। ਇਹਦੀ ਜਾਣਕਾਰੀ ਜਿਹੜੀ ਆ ਸਰਕਾਰ ਨੂੰ, ਇੰਟੈਲੀਜੈਂਸੀ ਨੂੰ ਹੋਣੀ ਚਾਹੀਦੀ ਸੀ। ਜੇ ਆਪਣੀ ਸਰਕਾਰ ਦੀ ਇੰਟੈਲੀਜੈਂਸੀ ਹੈਗੀ ਆ ਵਾ, ਸਭ ਕੁਝ ਜੇ ਪਤਾ ਹੁੰਦਾ ਵਾ, ਤਾਂ ਸਰਕਾਰ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਸੀਗਾ ਵੀ ਇਹ ਹਮਲਾ ਹੋ ਸਕਦਾ ਵਾ ਤੇ ਕਿੱਦਾਂ ਰੋਕਿਆ ਜਾਵੇ।
ਹਿੰਦੂ ਹਿੰਦੂਆਂ ਨੂੰ ਟਾਰਗੇਟ ਬਣਾਇਆ ਗਿਆ, ਕਿੱਦਾਂ ਲੱਗ ਰਿਹਾ ਹਿੰਦੂਆਂ ਟਾਰਗੇਟ?
ਹਿੰਦੂਆਂ ਨੂੰ ਟਾਰਗੇਟ ਬਣਾਇਆ ਗਿਆ ਜੀ। ਇਹ ਜਿੱਦਾਂ ਅਮਰਨਾਥ ਯਾਤਰਾ ਵਾ, ਜਦੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਆ, ਉਦੋਂ ਹਮੇਸ਼ਾ ਹੀ ਇਹ ਕੀਤਾ ਜਾਂਦਾ ਵਾ ਵੀ ਜਿਹੜੀ ਹਿੰਦੂ ਆ ਮੱਥਾ ਟੇਕਣ ਵਾਸਤੇ ਆ ਰਹੇ ਆ, ਉਹਨਾਂ ਨੂੰ ਡਰਾਇਆ ਜਾਵੇ, ਉਹਨਾਂ 'ਚ ਸਹਿਮ ਦਾ ਮਾਹੌਲ ਪੈਦਾ ਕੀਤਾ ਜਾਵੇ, ਇਸ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਵਾ ਜੀ।
ਔਰ ਸਰ, ਆਤੰਕਵਾਦੀਆਂ ਨੇ ਅੱਜ ਜ਼ਿੰਮੇਵਾਰੀ ਲਈ ਆ ਵੀ ਇਸ ਇਹ ਸਾਰਾ ਕੁਝ ਵੀ ਅਸੀਂ ਕੀਤਾ ਵਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਆਤੰਕਵਾਦੀਆਂ ਨੇ ਜ਼ਿੰਮੇਵਾਰੀ ਲਈ ਆ ਵੀ ਅਸੀਂ ਕੀਤਾ ਵਾ। ਅਸੀਂ ਇਸੇ ਵਾਸਤੇ ਕਹਿ ਰਹੇ ਆ ਵੀ ਸਾਨੂੰ ਵੀ ਸਰਕਾਰ ਦੇਸ਼ ਦੇ ਜਿਹੜੇ ਨੌਜਵਾਨ ਆ ਹਿੰਦੁਸਤਾਨ ਦੇ, ਜਿਹੜੇ ਨਵੀਂ ਪੀੜ੍ਹੀ ਆ, ਉਹਨੂੰ ਟਾਈਮ ਦੇਵੇ, ਇੱਕ ਘੰਟੇ ਦਾ ਟਾਈਮ ਦੇਵੇ ਵੀ ਪਾਕਿਸਤਾਨ ਤੋਂ ਆਪਣੀ ਆਰਮੀ ਹਟਾ ਲਵੇ। ਇੱਕ ਘੰਟੇ ਦੇ ਵਿੱਚ ਸਾਰਾ ਪਾਕਿਸਤਾਨ ਖਤਮ ਕਰਨ ਦੀ ਹਿੰਮਤ ਰੱਖਦਾ ਵਾ ਜਿਹੜਾ ਯੂਥ ਹੈਗਾ ਵਾ।
ਤੁਹਾਡਾ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹਨੀ ਤੁਲੀ ਹੈ ਜੀ। ਸਾਡੀ ਨਿਊ ਜਨਰੇਸ਼ਨ ਐਨਜੀਓ ਵੱਲੋਂ ਅੱਜ ਭੱਟੀਆਂ ਹਜੂਰੀ ਬਾਗ ਤੋਂ ਕੈਂਡਲ ਮਾਰਚ ਕੱਢਿਆ ਗਿਆ ਹੈ ਜਲੰਧਰ ਬਾਈਪਾਸ ਚੌਂਕ ਤੱਕ ਦਾ, ਜਿਹੜਾ ਕਿ ਪਹਿਲਗਾਮ ਵਿੱਚ ਬੜਾ ਹੀ ਮੰਦਭਾਗੀ ਘਟਨਾ ਹੋਈ ਹੈ। ਆਤੰਕਵਾਦੀਆਂ ਵੱਲੋਂ ਬੇਕਸੂਰ ਲੋਕ ਸੈਲਾਨੀ ਜਿਹੜੇ ਵਿਚਾਰੇ ਘੁੰਮਣ ਗਏ ਸੀਗੇ, ਉਹਨਾਂ ਨੂੰ ਮਾਰ ਦਿੱਤਾ ਗਿਆ ਹੈ ਔਰ ਜਾਣ ਕੇ ਹਿੰਦੂਆਂ ਨੂੰ ਕੈਂਡੀਡੇਟ ਕੀਤਾ ਗਿਆ ਹੈ ਇਹਨਾਂ ਵੱਲੋਂ। ਅਸੀਂ ਤਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੋਂ ਇਹੀ ਚਾਹੁੰਦੇ ਹਾਂ ਆਸ਼ਵਾਸਨ ਕਿ ਇਹਨਾਂ ਨੂੰ ਲੱਭ ਲੱਭ ਕੇ ਮਾਰਿਆ ਜਾਵੇ ਔਰ ਤਾਂ ਕਿ ਇਹਨਾਂ ਦੇ ਅੱਗੇ ਤੋਂ ਕਦੀ ਵੀ ਇਹਨਾਂ ਦਾ ਹੌਸਲਾ ਨਾ ਪੈ ਸਕੇ ਹਿੰਦੂਆਂ ਨੂੰ ਟਾਰਗੇਟ ਕਰਨ ਦਾ।
ਲੱਗਦਾ ਨਹੀਂ ਹਿੰਦੁਸਤਾਨ ਸਾਰਾ ਬਾਹਰ ਨਿਕਲਿਆ ਆਇਆ, ਸੜਕਾਂ ਤੇ ਆਇਆ ਪਿਆ, ਦੇਖੋ ਉਹਨੂੰ ਲੈ ਕੇ ਕੀ ਕਹਿਣਾ?
ਨਾਲੇ ਮੋਦੀ ਸਾਹਿਬ ਨੂੰ ਇਹ ਵੀ ਦੇਖਣਾ ਚਾਹੀਦਾ, ਪੂਰੇ ਇੰਡੀਆ ਦੇ ਵਿੱਚ ਜਿਹੜੇ ਹਿੰਦੂ ਭਾਈਚਾਰੇ, ਸਾਰੇ ਭਾਈਚਾਰੇ 'ਚ ਇੰਨਾ ਰੋਸ ਹੈ ਵੀ ਇੱਦਾਂ ਕਰਨਗੇ ਜਿਹੜਾ ਆਤੰਕਵਾਦੀ ਕਰ ਰਹੇ ਨੇ ਤੇ ਲੋਕੀ ਤਾਂ ਡਰਦੇ ਹਿਸਾਬ ਨਾਲ ਕਦੇ ਜਾਣਗੇ ਹੀ ਨਹੀਂ ਉੱਥੇ। ਉਹ ਵਿਚਾਰੇ ਬੇਕਸੂਰ ਲੋਕ ਉੱਥੇ ਘੁੰਮਣ ਫਿਰਨ ਗਏ ਆ, ਆਪਣੀ ਛੁੱਟੀਆਂ ਮਨਾਉਣ ਗਏ ਆ। ਔਰ ਇਹ ਸਾਰਾ ਕੁਝ ਕੀਤਾ ਜਾ ਰਿਹਾ ਜੀ। ਜਦੋਂ ਵੀ ਅਮਰਨਾਥ ਯਾਤਰਾ ਸ਼ੁਰੂ ਹੁੰਦੀ ਹੈ, ਆਤੰਕਵਾਦੀਆਂ ਵੱਲੋਂ ਇਹਨਾਂ ਵੱਲੋਂ ਜਾਣ ਕੇ ਇਹ ਘਟਨਾ ਕੀਤੀ ਜਾਂਦੀ ਹੈ ਵੀ ਹਿੰਦੂ ਜਿਹੜੇ ਨੇ ਡਰ ਜਾਣ ਔਰ ਅਮਰਨਾਥ ਯਾਤਰਾ ਤੇ ਜਾ ਨਾ ਸਕਣ।
ਕੀ ਸਰਕਾਰਾਂ ਨੂੰ ਕੀ ਮੰਗ ਕਰਦੇ ਜੰਗ ਨੂੰ ਲੈ ਕੇ ਵੀ ਕੀ ਜਵਾਬ ਦੇਣਾ ਚਾਹੀਦਾ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਉੱਥੇ ਵੱਧ ਤੋਂ ਵੱਧ ਸਿਕਿਉਰਿਟੀ ਵਧਾਈ ਜਾਵੇ। ਜਿੰਨੇ ਵੀ ਜਾਂਦੇ ਆ ਸ਼ਰਧਾਲੂ ਜਾਂਦੇ, ਮੱਥਾ ਟੇਕਣ ਜਾਂਦੇ ਆ ਅਮਰਨਾਥ ਜਾਂ ਜਿਹੜੇ ਘੁੰਮਣ ਜਾਂਦੇ ਨੇ ਵਿਚਾਰੇ ਇੱਧਰ ਉੱਧਰ, ਇਹਨਾਂ ਦੀ ਸਿਕਿਉਰਿਟੀ ਵਧਾਈ ਜਾਵੇ ਔਰ ਜਿਹੜੇ ਆਤੰਕਵਾਦੀਆਂ ਨੂੰ ਇਕੱਲੇ ਨੂੰ ਲੱਭ ਲੱਭ ਕੇ ਚੌਂਕ ਦੇ ਵਿੱਚ ਖੜਾ ਕੇ ਗੋਲੀ ਮਾਰੀ ਜਾ ਸਕੇ।
ਜਿਨ੍ਹਾਂ ਨੂੰ ਮਾਰਿਆ ਗਿਆ ਵਾ ਤੇ ਉਹਨਾਂ ਦੇ ਪਰਿਵਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ, ਵਿਚਾਰੇ ਜਿਹੜੇ ਬੇਕਸੂਰ ਬੰਦਿਆਂ ਨੂੰ ਮਾਰਿਆ ਗਿਆ, ਸਰਕਾਰ ਉਹਨਾਂ ਨੂੰ ਮੁਆਵਜ਼ਾ ਦੇਵੇ, ਉਹਨਾਂ ਦੀ ਸਰਕਾਰੀ ਨੌਕਰੀ ਦੇਵੇ ਤਾਂ ਕਿ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਖਤਮ ਹੋਏ ਉਹਨਾਂ ਦਾ ਘਰ ਪ੍ਰਸ਼ਨ ਚੱਲ ਸਕੇ ਜੀ।
ਠੀਕ ਹੈ।